ਪੰਜਾਬ 'ਚ ਕਾਂਗਰਸ ਪਾਰਟੀ ਦੇ ਕਲੇਸ਼ 'ਚ ਸ਼ਾਇਰੀ ਦੇ ਅੰਦਾਜ਼ 'ਚ ਵੀ ਇੱਕ ਦੂਜੇ ਨੂੰ ਜਵਾਬ ਦਿੱਤੇ ਜਾ ਰਹੇ ਨੇ। ਦਰਅਸਲ ਵਿਵਾਦ ਦੀ ਜੜ ਕੀ ਹੈ? ਆਪੋ ਆਪਣੀ ਜਿਹੜੀ ਸਿਆਸੀ ਪਹੀਏ ਨੂੰ ਅੱਗੇ ਵਧਾਉਣਾ ਹੀ ਵਿਵਾਦ ਦੀ ਜੜ ਹੈ ਜਾਂ ਕਾਰਨ ਇਸ ਦੇ ਪਿੱਛੇ ਹੋਰ ਨੇ? ਹਾਲਾਂਕਿ ਇਸ ਤੋਂ ਪਹਿਲਾਂ ਪੰਜਾਬ 'ਚ ਸਿਆਸੀ ਚਰਚਾਵਾਂ ਇਹ ਸੀ ਕਿ ਆਪ ਤੇ ਕਾਂਗਰਸ ਦਾ ਗੱਠਜੋੜ ਹੋਵੇਗਾ ਤੇ ਸੀਟਾਂ ਦੀ ਵੰਡ ਹੋਣੀ ਹੈ, ਪਰ ਆਖਰਕਾਰ ਨੇੜੇ ਆਉਂਦਿਆਂ ਆਉਂਦਿਆਂ ਚੋਣਾਂ ਦੇ ਸਮਾਂ ਇਹ ਗੱਲ ਲਗਭਗ ਤੈਅ ਹੋ ਗਈ ਹੈ ਕਿ ਪੰਜਾਬ 'ਚ ਘੱਟੋ ਘੱਟ ਇੰਡੀਆ ਗੱਠਜੋੜ ਦੇ ਤਹਿਤ aam aadmi party ਤੇ ਕਾਂਗਰਸ ਦਾ ਕੋਈ ਗੱਠਜੋੜ ਨਹੀਂ ਹੋ ਰਿਹਾ। ਆਪੋ ਆਪਣੀ ਥਾਂ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੀ ਜਾਣੀ ਹੈ। ਹਾਲਾਂਕਿ ਚੰਡੀਗੜ੍ਹ, ਜਿਹੜੀ ਕਿ ਪੰਜਾਬ ਤੇ ਹਰਿਆਣਾ ਰਾਜਧਾਨੀ ਹੈ ਗਵਾਂਢ ਦੇ ਵਿੱਚ, ਉੱਥੇ ਕਾਂਗਰਸ ਤੇ ਆਪ ਦਾ ਗੱਠਜੋੜ ਬੇਸ਼ੱਕ ਹੋ ਗਿਆ। ਹੁਣ ਗੱਲ ਕਰਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਨੇ ਸ਼ਾਇਰੀ ਦੇ ਵਿੱਚ ਜਿਹੜਾ ਜਵਾਬ ਦਿੱਤਾ ਸੀ ਕਿ ਮੈਨੂੰ ਗਿਰਾਉਣ ਲਈ, ਮੈਨੂੰ ਢਾਉਣ ਦੇ ਲਈ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ, ਮੌਜੂਦਾ ਵਿਧਾਇਕ ਤੇ ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਨੇ ਜਵਾਬ ਦੇ ਦਿੱਤਾ। ਹਾਲਾਂਕਿ ਦੋਨਾਂ ਨੇ ਸ਼ਾਇਰੀ ਅੰਦਾਜ਼ ਦੇ ਵਿੱਚ, ਸ਼ਾਇਰਾਨਾ ਅੰਦਾਜ਼ ਦੇ ਵਿੱਚ ਇੱਕ ਦੂਜੇ ਨੂੰ ਜਿਹੜੀਆਂ ਗੱਲਾਂ ਕਹੀਆਂ ਨੇ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵੇਲੇ ਕਾਂਗਰਸ ਪ੍ਰਧਾਨ ਨੇ, ਹਾਲਾਂਕਿ ਨਵਜੋਤ ਸਿੰਘ ਸਿੱਧੂ ਦੀ ਉਸ ਸ਼ਾਇਰੀ ਦਾ ਹਾਲੇ ਤੱਕ ਰਾਜਾ ਵੜਿੰਗ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਵੱਖਰੀ ਸਿਆਸਤ ਕਰੇਗਾ ਉਸ ਦੇ ਬਾਰੇ ਜ਼ਰੂਰ ਰਾਜਾ ਵੜਿੰਗ ਕਹਿ ਚੁੱਕੇ ਨੇ ਕਿ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਤਾਂ ਜਿਹੜੀ ਇੱਕੀ ਜਨਵਰੀ ਨੂੰ ਮੋਗਾ 'ਚ ਹੋਈ ਰੈਲੀ ਦੇ ਵਿੱਚ ਵੀ ਸਾਬਕਾ ਕਾਂਗਰਸ ਦੇ ਵਿਧਾਇਕ mahesh inder singh ਤੇ ਇੱਕ ਧਰਮਪਾਲ ਕਾਂਗਰਸ ਦੇ ਆਗੂ ਨੇ, ਉਹਨਾਂ ਨੂੰ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਵੀ ਕਰ ਦਿੱਤਾ ਗਿਆ ਹੈ ਜਾਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਕਈ ਕਾਂਗਰਸੀਆਂ ਤੇ ਕਾਰਵਾਈ ਹੋਈ, ਪਰ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ, ਜਿਹੜੇ ਕਿ ਹਾਲੇ ਚੋਣਾਂ ਦੀ ਜਿਹੜੀ ਇੱਕ ਕਮੇਟੀ ਵੀ ਬਣੀ ਹੈ, ਉਸ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਦਾ ਨਾਮ ਸ਼ਾਮਲ ਹੈ, ਪਰ ਜਿਹੜੀ ਉਹ ਰੈਲੀ ਹੋਈ ਉਸ ਦੇ ਵਿੱਚ ਹਾਲੇ ਤੱਕ ਨਵਜੋਤ ਸਿੰਘ ਸਿੱਧੂ ਤੇ ਕਿਸੇ ਵੀ ਤਰ੍ਹਾਂ ਦੀ ਅਨੁਸ਼ਾਸਨੀ ਜਾਂ ਸਿਆਸੀ ਕਾਰਵਾਈ ਅਮਰਿੰਦਰ ਸਿੰਘ ਰਾਜਾ ਵੜਿੰਗ ਨਹੀਂ ਕਰ ਪਾਏ। ਔਰ ਚਰਚਾਵਾਂ ਇਹ ਨੇ ਕਿ ਉਹ ਕਰ ਵੀ ਨਹੀਂ ਪਾਉਣਗੇ, ਕਿਉਂਕਿ ਬੇਵਸ ਨਜ਼ਰ ਆਉਂਦੇ ਨੇ। ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਦਾ ਨਾਲੋਂ ਨਾਲ ਥਾਪੜਾ ਮਿਲਿਆ ਹੋਇਆ। ਹੁਣ ਗੱਲ ਕਰਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਨੇ ਜਿਹੜੀ ਸ਼ਾਇਰੀ ਕੀਤੀ ਸੀ ਤੇ ਉਸ ਦਾ ਜਵਾਬ ਸ਼ਾਇਰਾਨਾ ਅੰਦਾਜ਼ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਕੀ ਦਿੱਤਾ ਹੈ। ਪਹਿਲਾਂ ਨਵਜੋਤ ਸਿੰਘ ਸਿੱਧੂ ਲਿਖਦੇ ਨੇ, ਨਾ ਮੈਂ ਗਿਰਾ ਨਾ ਮੇਰੀ ਉਮੀਦੋਂ ਕਾ ਕੋਈ ਮੀਨਾਰ ਗਿਰਾ, ਪਰ ਮੁਝੇ ਗਿਰਾਨੇ ਕੀ ਕੋਸ਼ਿਸ਼ ਮੇਂ ਹਰ ਸ਼ਖਸ ਬਾਰ-ਬਾਰ ਗਿਰਾ। ਤਾਂ ਇਸ ਦਾ ਜਵਾਬ ਵੀ ਸੁਖਜਿੰਦਰ ਸਿੰਘ ਰੰਧਾਵਾ ਨੇ ਉਸੇ ਅੰਦਾਜ਼ 'ਚ ਦਿੱਤਾ। ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਆਪਣੇ ਐਕਸ ਪੋਸਟ 'ਚ ਲਿਖਿਆ ਕਿ ਨਾ ਹਮ ਗਿਰੇ ਨਾ ਕਾਂਗਰਸ ਕਾ ਮੀਨਾਰ ਗਿਰਾ, ਪਰ ਕਾਂਗਰਸ ਪਾਰਟੀ ਕੋ ਗਿਰਾਨੇ ਵਾਲਾ ਹਰ ਬਾਰ ਅਨੇਕੋਂ ਬਾਰ ਗਿਰਾ। ਹੁਣ ਇੱਥੇ ਸਮਝ ਇਸ ਗੱਲ ਦੀ ਨਹੀਂ ਆ ਰਹੀ, ਜਿਹੜੇ ਵੀ ਲੀਡਰ ਕਾਂਗਰਸ ਦੇ ਖਾਸ ਕਰਕੇ ਜਿਹੜੇ ਇਸ ਕਾਟੋ ਕਲੇਸ਼ 'ਚ ਫਸੇ ਪਏ ਨੇ, ਇਹ ਗਰਾਊਂਡ ਦੀਆਂ ਗੱਲਾਂ ਆਪਣੀ ਸ਼ਾਇਰੀ 'ਚ ਜ਼ਰੂਰ ਕਰ ਰਹੇ ਨੇ, ਪਰ ਕਾਂਗਰਸ ਪਾਰਟੀ ਨੂੰ ਕੌਣ ਡੇਗ ਰਿਹਾ ਤੇ ਆਪਣੀ ਕੁਰਸੀ ਬਚਾਉਣ ਦੀ ਖਾਤਰ ਕੌਣ ਲੜਾਈ ਲੜ ਰਿਹਾ, ਇਹ ਲੋਕ ਵੀ ਸਿਆਣੇ ਨੇ, ਸਭ ਜਾਣਦੇ ਨੇ। ਹਾਲਾਂਕਿ ਨਵਜੋਤ ਸਿੰਘ ਸਿੱਧੂ ਨੇ ਜਦੋਂ ਤੋਂ ਸਿਆਸੀ ਵੱਖਰੀਆਂ ਸਰਗਰਮੀਆਂ ਸ਼ੁਰੂ ਕੀਤੀਆਂ ਨੇ, ਉਹ ਅੱਸੀ ਵੀਹ ਦੀ ਗੱਲ ਜ਼ਰੂਰ ਕਹਿ ਰਹੇ ਨੇ, ਅੱਸੀ ਵੀਹ ਤੇ ਮੈਨੂੰ ਨਾ ਫੜੀ ਜੀ, ਇਹ ਨਾਰਾ ਉਹ ਹਰੇਕ ਥਾਂ ਦੇ ਉੱਤੇ ਲਾਉਂਦੇ ਨੇ, ਪਰ ਨਾਲ ਹੀ ਕਹਿੰਦੇ ਨੇ ਕਿ ਜਿੱਤੇਗੀ ਕਾਂਗਰਸ, ਜਿੱਤੇਗਾ ਪੰਜਾਬ, ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ। ਇਹ ਨਾਰੇ ਉਹਨਾਂ ਦੇ ਆਮ ਰੈਲੀਆਂ ਵਿੱਚ ਸੁਣਨ ਨੂੰ, ਦੇਖਣ ਨੂੰ ਮਿਲਦੇ ਨੇ। ਪਰ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਇੱਕ ਆਪਣੇ ਹੀ ਆਗੂ ਜਿਹੜਾ ਨੇ ਰੈਲੀ ਜਿਹੜੀ ਰਖਵਾਈ ਸੀ ਮੋਗਾ ਦੇ ਵਿੱਚ ਇੱਕੀ ਜਨਵਰੀ ਨੂੰ, mahesh inder singh ਤੇ ਇੱਕ ਧਰਮਪਾਲ, ਇਹ ਦੋ ਕਾਂਗਰਸੀ ਆਗੂਆਂ ਦੀ ਛੁੱਟੀ ਕਰ ਦਿੱਤੀ ਗਈ। ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਜਿਹੜੇ ਜਨਰਲ ਸਕੱਤਰ ਨੇ ਕੈਪਟਨ ਸੰਦੀਪ ਸੰਧੂ, ਉਹਨਾਂ ਦੇ ਵੱਲੋਂ ਬਕਾਇਦਾ ਜਿਹੜੀ ਆ ਇੱਕ ਅਫੀਸ਼ੀਅਲ ਅਧਿਕਾਰਤ ਤੌਰ ਦੇ ਉੱਤੇ ਦੱਸ ਦਿੱਤਾ ਗਿਆ ਪਾਰਟੀ ਨੂੰ ਕਿ ਹੁਣ ਇਸ ਤੋਂ ਬਾਅਦ ਇਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਪਾਰਟੀ ਤੋਂ ਖਾਰਜ ਕੀਤਾ ਜਾਂਦਾ, ਸਸਪੈਂਡ ਕੀਤਾ ਜਾਂਦਾ। ਪਰ ਉਸ ਦਾ ਜਵਾਬ ਫਿਰ ਨਵਜੋਤ ਸਿੰਘ ਸਿੱਧੂ ਨੂੰ ਦੇਣਾ ਬਣਦਾ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਉਹਨਾਂ ਨੇ ਮੁੱਖ ਮਹਿਮਾਨ ਦੇ ਤੌਰ ਤੇ ਸੱਦਿਆ ਸੀ ਆਪਣੇ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ। ਤਾਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਜਿਹੜੇ ਵਾਰ-ਵਾਰ ਗਿਰਾਉਣ ਦੀ ਕੋਸ਼ਿਸ਼ ਕਰਦੇ ਨੇ ਉਹ ਆਪ ਖੁਦ ਵਾਰ-ਵਾਰ ਡਿੱਗੇ ਨੇ, ਪਰ ਉਹ ਸਾਨੂੰ ਨਹੀਂ ਹਿਲਾ ਸਕੇ। ਪਰ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਕਿ ਕਾਂਗਰਸ ਨੂੰ ਵਾਰ-ਵਾਰ ਜਿਹੜੇ ਡੇਗਣ ਵਾਲੇ ਉਹ ਵਾਰ-ਵਾਰ ਡਿੱਗੇ ਨੇ, ਅਨੇਕਾਂ ਵਾਰ ਡਿੱਗੇ ਨੇ, ਪਰ ਕਾਂਗਰਸ ਦਾ ਕੁਝ ਨਹੀਂ ਵਿਗੜਿਆ। ਪਰ ਕਾਂਗਰਸ ਦਾ ਜੇਕਰ ਕੁਝ ਨਾ ਵਿਗੜਿਆ ਹੁੰਦਾ ਤਾਂ ਸੱਤਾ ਵਿੱਚੋਂ ਪੰਜਾਬ 'ਚੋਂ ਕਾਂਗਰਸ ਕਿਵੇਂ ਬਾਹਰ ਹੁੰਦੀ, ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਹੁਣ ਇਸ ਦਾ ਆਪੋ ਆਪਣੀ ਥਾਂ ਦੇ ਉੱਤੇ ਲੜਾਈ ਲੜੀ ਜਾ ਰਹੀ ਹੈ। ਸਭ ਤੋਂ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਇਸ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਹਾਲੇ ਚੁੱਪ ਧਾਰੀ ਬੈਠੇ ਨੇ ਇਸ ਸ਼ਾਇਰੀ ਵਾਲੇ ਮਸਲੇ ਦੇ ਵਿੱਚ। ਜਦੋਂ ਸ਼ਾਇਰੀ ਸੱਤਾ ਧਿਰ ਵੱਲੋਂ ਕਿਸੇ ਵੱਲੋਂ ਹੁੰਦੀ ਹੈ ਤੇ ਸਾਰੀਆਂ ਵਿਰੋਧੀ ਸਿਆਸੀ ਪਾਰਟੀਆਂ ਸ਼ਾਇਰੀ ਦੇ ਵਿੱਚ ਲੱਗ ਜਾਂਦੀਆਂ ਨੇ, ਪਿੱਛੇ ਮਿਸਾਲਾਂ ਵੀ ਕਈ ਮਿਲੀਆਂ। ਤਾਂ ਹੁਣ ਨਵਜੋਤ ਸਿੰਘ ਸਿੱਧੂ ਤਾਂ ਪਹਿਲਾਂ ਹੀ ਇਸ ਅੰਦਾਜ਼ ਲਈ ਜਾਣੇ ਜਾਂਦੇ ਨੇ, ਤਾਂ ਉਸ ਦਾ ਜਵਾਬ ਫਿਰ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਮੋੜਵੇਂ ਰੂਪ ਦੇ ਵਿੱਚ ਸ਼ਾਇਰੀ ਅੰਦਾਜ਼ 'ਚ ਦੇ ਦਿੱਤਾ ਹੈ। ਪਰ ਗੱਲ ਇਹ ਹੈ ਕਿ ਸ਼ਾਇਰੀ ਹੁੰਦੀ ਰਹੇਗੀ, ਇਸ ਦੇ ਨਾਲ ਕਿਹੜਾ ਲੀਡਰ, ਕਿਹੜਾ ਸਿਆਸੀ ਲੀਡਰ ਆ ਜਿਹੜਾ ਪੰਜਾਬ ਦੇ ਭਲੇ ਦੀ ਸਿਆਸਤ ਕਰ ਰਿਹਾ ਤੇ ਕਿਹੜਾ ਆਪਣੀ ਕੁਰਸੀ ਨੂੰ ਬਚਾਉਣ ਦੀ ਖਾਤਰ ਸਿਆਸਤ ਕਰ ਰਿਹਾ, ਇਸ ਦੇ ਬਾਰੇ ਨਿੱਜੀ ਤੌਰ ਦੇ ਉੱਤੇ ਤੁਹਾਡਾ ਕੀ ਮੰਨਣਾ ਹੈ? ਕੀ ਇਹ ਆਪਸੀ ਕਾਟੋ ਕਲੇਸ਼ ਜਿਹੜਾ ਕਾਂਗਰਸ ਦਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਚੱਲਿਆ ਆਉਂਦਾ ਹੈ, ਕੀ ਇਹ ਖਤਮ ਹੋਵੇਗਾ ਵੀ ਜਾਂ ਫਿਰ ਇਸੇ ਤਰ੍ਹਾਂ ਅੰਦਰ ਖਾਤੇ ਕੋਈ ਨਾ ਕੋਈ ਖਿੱਚੋਤਾਣ ਬਣੀ ਰਹੇਗੀ? ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਤੇ ਕੀ ਸੋਚਣਾ ਹੈ, ਕੀ ਮੰਨਣਾ ਹੈ? ਆਪਣੇ ਆਪਣੇ ਸੁਝਾਅ, ਆਪਣੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।